ਦੀਨ ਦੁਨੀ ਦੇ ਬਾਦਸ਼ਾਹ, ਖੰਡਾਂ ਬ੍ਰਹਮੰਡਾਂ ਦੇ ਮਾਲਕ ਸਤਿਗੁਰੂ, ਪੀਰਾਂ ਦੇ ਪੀਰ, ਹਸਤੀ ਮੁਕੱਦਸ, ਹਜ਼ੂਰ ਅਨਵਰ, ਜਿਨ੍ਹਾਂ ਤੋਂ ਵੱਡਾ ਦੁਨੀਆ ਤੇ ਕੋਈ ਹੋ ਹੀ ਨਹੀਂ ਸਕਦਾ। ਕੋਈ ਪੁੰਨ ਕਰੇ, ਕੋਈ ਦਾਨ ਕਰੇ, ਕੋਈ ਤਪ ਕਰੇ, ਪਰ ਇਹ ਅਟਲ ਸਚਾਈ ਹੈ, ਪੁੰਨ ਦਾਨ ਜਪ ਤਪ ਜੇਤੇ, ਸਭ ਤੇ ਉੱਪਰ ਨਾਮ। ਉਸ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ 'ਚ ਬੈਠੇ ਹੋਏ ਅਧਿਆਪਕ ਤੇ ਪਿਆਰੇ ਵਿਦਿਆਰਥੀ ਸਾਥੀਓ, ਰਸਨਾ ਨੂੰ ਕਰੋ ਪਵਿੱਤਰ ਤੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਆਪ ਜੀ ਦੇ ਸਾਹਮਣੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਬਾਰੇ ਕੁਝ ਵਿਚਾਰ ਪੇਸ਼ ਕਰਾਂਗੀ। ਕਿਸੇ ਵਿਦਵਾਨ ਨੇ ਕਿਹਾ ਹੈ, ਛਾਂ ਦੇ ਵਾਂਗ ਇੱਕ ਛਾਂ ਹੈ ਜ਼ਿੰਦਗੀ, ਅਸਲ ਦੇ ਅੰਦਰ ਤਾਂ ਹੈ ਜ਼ਿੰਦਗੀ, ਮਰ ਕੇ ਵੀ ਜਿਸ ਦਾ ਨਾਂ ਹੈ ਜ਼ਿੰਦਗੀ, ਜ਼ਿੰਦਗੀ ਦਾ ਨਾਂ ਹੈ ਜ਼ਿੰਦਗੀ। ਇਹ ਨਾ ਹੋਵੇ ਦੁਨੀਆ ਤੇ ਆਏ ਤੇ ਮਰ ਗਏ ਤੇ ਲੋਕ ਕਹਿਣ ਚੰਗਾ ਹੋਇਆ। ਜੇ ਦੁਨੀਆ ਤੇ ਆਏ ਹਾਂ, ਭਲਾ ਕਰੋ, ਪਰਉਪਕਾਰ ਕਰੋ। ਜੇ ਦੁਨੀਆ ਤੇ ਆਏ, ਖਾ ਪੀ ਕੇ, ਸੌਂ ਕੇ ਤੁਰ ਗਏ, ਤਾਂ ਆਪਣੇ ਨਾਲੋਂ ਪਸ਼ੂ ਹੀ ਚੰਗੇ ਨੇ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ, ਜਿਨ੍ਹਾਂ ਬਾਰੇ ਗੁਰੂ ਗੋਬਿੰਦ ਸਿੰਘ ਜੀ ਲਿਖਦੇ ਨੇ, ਤੇਗ ਬਹਾਦਰ ਸਿਮਰਿਐ, ਕਰ ਨੌ ਨਿਧਿ ਆਵੈ ਧਾਇ, ਸਭ ਥਾਈਂ ਹੋਏ ਸਹਾਇ। ਕੋਈ ਦੁਨੀਆ ਤੇ ਇਹੋ ਜਿਹਾ ਹਿੱਸਾ ਨਹੀਂ, ਕੋਈ ਇਹੋ ਜਿਹੀ ਥਾਂ ਨਹੀਂ ਜਿੱਥੇ ਕੋਈ ਸਤਿਗੁਰੂ ਨੂੰ ਯਾਦ ਕਰੇ ਤੇ ਸਤਿਗੁਰੂ ਨਾ ਪਹੁੰਚ ਸਕਣ। ਉਹ ਪੁੱਛ ਕੇ ਵੇਖਿਓ ਮੱਖਣ ਸ਼ਾਹ ਲੁਬਾਣੇ ਨੂੰ, ਜਿਸਨੇ ਯਾਦ ਕੀਤਾ ਸਤਿਗੁਰ ਨੂੰ, ਤੇ ਜੇ ਨਾ ਯਾਦ ਕਰਦਾ ਜਾਂ ਸਤਿਗੁਰੂ ਨਾ ਆਉਂਦੇ, ਤਾਂ ਮੱਖਣ ਸ਼ਾਹ ਅੱਜ ਵੀ ਇਹੋ ਗੱਲ ਆਖੇਗਾ, ਓ ਦੁਨੀਆ ਦੇ ਲੋਕੋ, ਮੈਂ ਡੁੱਬ ਕੇ ਮਰ ਜਾਂਦਾ ਜੇ ਸਤਿਗੁਰੂ ਨਾ ਆਉਂਦੇ। ਇਹ ਵੀ ਗੱਲ ਸੱਚੀ ਹੈ ਕਿ ਜੇਕਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਹਿੰਦੂਆਂ ਦੇ ਬੇੜੇ ਨੂੰ ਬੰਨਾ ਨਾ ਲਾਉਂਦੇ, ਤਾਂ ਅੱਜ ਹਿੰਦੂ ਧਰਮ ਦੁਨੀਆ ਤੇ ਨਾ ਹੁੰਦਾ। ਇੱਕ ਪਾਸੇ ਔਰੰਗਜ਼ੇਬ ਜ਼ੁਲਮ ਦੀ ਚੱਕੀ ਵਿੱਚ ਪੂਰੇ ਹਿੰਦੁਸਤਾਨ ਨੂੰ ਪੀਸ ਰਿਹਾ ਸੀ, ਦੂਜੇ ਪਾਸੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਗੱਦੀ ਤੇ ਬੈਠੇ ਤਿਆਗ ਦੀ ਮੂਰਤ ਧੰਨ ਗੁਰੂ ਤੇਗ ਬਹਾਦਰ ਸਾਹਿਬ। ਔਰੰਗਜ਼ੇਬ ਨੇ ਸਖਤੀ ਇੰਨੀ ਕਰ ਦਿੱਤੀ, ਸ਼ੇਰ ਅਫਗਾਨ ਨੂੰ ਕਸ਼ਮੀਰ ਦਾ ਗਵਰਨਰ ਬਣਾਇਆ। ਉਸਨੇ ਹਿੰਦੂਆਂ ਨੂੰ ਜਾਨੋਂ ਮਾਰਨਾ ਸ਼ੁਰੂ ਕਰ ਦਿੱਤਾ।
ਉਸ ਸਮੇਂ ਪੰਡਿਤ ਕਿਰਪਾ ਰਾਮ ਲੈ ਕੇ ਕੁਝ ਚੋਣਵੇਂ ਬ੍ਰਾਹਮਣਾਂ ਦਾ ਜੱਥਾ ਪਹੁੰਚਦਾ ਅਨੰਦਪੁਰ ਦੀ ਧਰਤੀ ਤੇ ਤੇ ਫਰਿਆਦ ਕਰਦਾ ਹੈ, ਦੁਖੀਏ ਵਿਪਰ ਜੋ ਚੱਲ ਕੇ ਆਏ ਹਾਂ ਪੁਰੀ ਆਨੰਦ, ਬਾਂਹ ਸਾਡੀ ਪਕੜੀਐ ਗੁਰੂ ਹਰਗੋਬਿੰਦ ਕੇ ਨੰਦ। ਗੁਰੂ ਸਾਹਿਬ ਨੇ ਦਿੱਲੀ ਜਾਣ ਦੀ ਤਿਆਰੀ ਆਰੰਭ ਕੀਤੀ। ਆਖਰੀ ਦੀਵਾਨ ਸਜਿਆ, ਹਰ ਕੋਈ ਰੋ ਰਿਹਾ ਸੀ, ਹਰ ਕੋਈ ਨੇਤਰਾਂ ਵਿੱਚੋਂ ਹੰਝੂ ਵਹਾ ਰਿਹਾ ਸੀ। ਉਸ ਸਮੇਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੰਗਤਾਂ ਨੂੰ ਰੋਣ ਤੋਂ ਰੋਕਦੇ ਹੈ ਤੇ ਕਹਿੰਦੇ ਹੈ, ਰੋਵੋ ਨਾ ਬੇਟਾ, ਹੱਸੋ, ਦੇਖ ਮੁਝਕੋ, ਮੈਂ ਸ਼ੀਸ਼ ਕੀ ਭੇਟਾ चढ़ाने चला हूँ। जो गिरे हैं मंदिर गिराए औरंगे, मैं फिर से उनको बनाने चला हूँ। जो जंजू को तोड़े, जो चोटी को काटे, वही तेज खंजर मैं खाने चला हूँ। मेरे बेटे रोते रहेंगे बेशक, मैं औरों के रोते हंसाने चला हूँ। जाओ लौट जाओ सब पाछे, मैं धर्म का झंडा झुलाने चला हूँ। ना आंसू बहाना तुम लाश मेरी पे, क्योंकि मैं आंसुओं को बालम सुखाने चला हूँ।
ਇੱਕ ਬੰਦਾ ਹੋਰ ਹੈ ਅੱਗੇ, ਇੱਕ ਜਣਾ ਹੋਰ ਹੈ ਅੱਗੇ। ਉਹਨਾਂ ਤੋਂ ਬਾਅਦ ਤੁਹਾਡੀ ਵਾਰੀ ਹੈ। ਤੁਹਾਡੀ ਵਾਰੀ
ਕਹਿੰਦੇ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਆਗਰੇ ਤੋਂ ਦਿੱਲੀ ਪਹੁੰਚੇ ਤਾਂ ਕਾਜੀ ਬੜਾ ਹੈਰਾਨ ਹੋਇਆ।
ਬੋਲੋਗੇ ਉੱਥੇ ਜਾ ਕੇ? ਬੋਲੋਗੇ? ਬੋਲਣ ਲੱਗਾ। ਸੱਜ ਗਏ ਉੱਥੇ ਸੱਜ ਗਏ।
ਕਹਿੰਦਾ, ਨਾ ਮੱਥੇ ਤੇ ਤਿਲਕ, ਨਾ ਜਨਊ, ਨਾ ਧੋਤੀ।
ਖੜ ਜਾ ਬਈ, ਬੋਲਣ ਤੋਂ ਬਾਅਦ ਬੋਲੋ।
ਮੈਂ ਤਾਂ ਸੁਣਿਆ ਸੀ ਤਿਲਕ ਜੰਝੂ ਦਾ ਰਾਖਾ ਆ ਰਿਹਾ। ਮੈਂ ਤਾਂ ਇਹ ਵੀ ਸੁਣਿਆ ਸੋਢੇ ਗੁਰੂ ਨਾਨਕ ਨੇ ਜਨੇਊ ਪਾਉਣ ਤੋਂ ਇਨਕਾਰ ਕਰ
ਬਾਂਹ ਜਿਨ੍ਹਾਂ ਦੀ ਪਕੜੀਏ, ਧੜ ਪਈਐ ਧਰਮ ਨਾ
ਫਿਰ
ਦਿੱਤਾ ਸੀ,
ਛੋੜੀਏ।
ਦੀਜੈ ਬਾਹੇ ਨਾ
ਫਿਰ ਤੁਸੀਂ ਇਸ ਦੀ ਖਾਤਰ ਕਿਉਂ ਆਏ ਹੋ?
ਧੜ ਬਾਂਹ ਜਿਨ੍ਹਾਂ ਦੀ ਪਕੜੀਏ,
ਤਾਂ ਗੁਰੂ ਸਾਹਿਬ ਨੇ ਹੱਸ ਕੇ ਕਿਹਾ, ਉਦੋਂ ਜ਼ੋਰ ਨਾਲ ਪਾਇਆ ਜਾ ਰਿਹਾ ਸੀ, ਨਹੀਂ ਪਾਇਆ,
ਧੜ ਪਈਐ ਸਿਰ ਧਰਮ ਨਾ ਛੋੜੀਏ।
ਆਹੋ।
ਹੁਣ ਜ਼ੋਰ ਨਾਲ ਲਹਾਇਆ ਜਾ ਰਿਹਾ ਹੈ,
ਠੀਕ ਹੈ।
ਕਿੱਦਾਂ ਸੀ? ਬਾਂਹ ਜਿਨ੍ਹਾਂ ਦੀ ਪਕੜੀਏ
ਨਹੀਂ ਲੈਣ ਦੇਣਾ।
ਤੇਗ ਬਹਾਦਰ ਬੋਲਿਆ, ਧੜ ਪਈਐ ਧਰਮ ਨਾ ਛੋੜ,
ਗੁਰੂ ਜੀ ਨੂੰ ਲੋਹੇ ਦੇ ਪਿੰਜਰੇ ਵਿੱਚ ਪਾਇਆ ਗਿਆ। ਨਾ ਗੁਰੂ ਸਾਹਿਬ ਖੜ ਸਕਦੇ ਸੀ, ਨਾ ਬਹਿ ਸਕਦੇ ਸੀ।
ਬਾਂਹ ਜਿਹਨੇ ਪਕੜੀ ਸਿਰ ਦੀਜੈ ਬਾਹੇ ਨਾ ਛੋੜੀ।
ਜੇ ਹਿਲਦੇ ਸੀ ਤਾਂ ਲੋਹੇ ਦੇ ਕਿੱਲ ਸਰੀਰ ਨੂੰ ਚੁੱਭਦੇ ਸੀ, ਲਹੂ
ਕਿਹਦੇ ਚ ਆਉਂਦਾ ਹੈ?
ਇਹ ਇੱਕ ਕਵੀ ਨੇ ਲਿਖਿਆ,
ਨਿਕਲਦਾ ਸੀ ਤੇ ਜ਼ਾਲਮ ਉੱਤੇ ਲੂਣ ਛਿੜਕਦੇ ਸੀ।
ਤੇਗ ਬਹਾਦਰ ਬੋਲਿਆ।
ਗੁਰੂ ਜੀ ਤੋਂ ਪਹਿਲਾਂ ਭਾਈ ਮਤੀ ਦਾਸ, ਭਾਈ ਦਿਆਲਾ ਤੇ ਭਾਈ ਸਤੀ ਦਾਸ ਜੀ ਨੂੰ ਸ਼ਹੀਦ ਕੀਤਾ ਗਿਆ।
ਧਰ ਪਈਐ ਧਰਮ ਨਾ ਛੋੜੀਏ, ਬਾਹੇ ਜਿਨ੍ਹਾਂ ਦੀ ਪਕੜੀ ਹੈ,
ਗੁਰੂ ਜੀ ਨੇ ਸ਼ਹੀਦੀ ਤੋਂ ਪਹਿਲਾਂ ਜਪਜੀ ਸਾਹਿਬ ਦਾ ਪਾਠ ਕੀਤਾ, ਪਰਮੇਸ਼ਰ ਨੂੰ ਨਮਸਕਾਰ ਕੀਤੀ ਤੇ ਪਾਪੀ
ਪਕੜੀਏ ਅੱਗੇ।
ਸਿਰ ਦੀਜੈ ਬਾਹੇ ਨਾ ਛੋੜੀਏ,
ਜਲਾਲੂਦੀਨ ਨੇ ਕਾਜੀ ਦੇ ਕਹਿਣ ਤੇ ਗੁਰੂ ਸਾਹਿਬ ਦਾ ਸ਼ੀਸ਼ ਧੜ ਤੋਂ ਅਲੱਗ ਕਰ ਦਿੱਤਾ। ਕਹਿੰਦੇ ਇੱਕ ਆਵਾਜ਼ ਗੂੰਜੀ,
ਸਿਰ ਦੀਜੈ।
ਬਾਹੇ ਨਾ ਛੋੜੀਏ।
ਤਿਲਕ ਜੰਝੂ ਰਾਖਾ ਪ੍ਰਭ ਤਾਕਾ, ਕੀਨੋ ਬੜੋ ਕਲੂ ਮਹਿ ਸਾਕਾ। ਇਹ ਵੀ ਸੱਚ ਹੈ ਤੇ ਦਸਵੇਂ ਨਾਨਕ ਨੇ ਆਪ ਲਿਖਿਆ ਹੈ, ਠੀਕਰ ਫੋਰ ਦਿੱਲੀ ਸਿਰ ਪ੍ਰਾਪਰ ਕੀਆ ਪਿਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਨ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਗ, ਹੈ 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 ਸਭ ਜਗ ਭਇਓ, ਜੈ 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 ਸੁਰਲੋਕ। ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।